ਜੀ, ਤੁਹਾਡੇ ਵੀ ਰਵਾਨਗੀ ਹੋ ਗਈ ਹੈ ਮਹਾਰਾਜ ਦੇ ਚਰਨਾਂ। ਗਿਆਨੀ ਗੁਰਜੰਟ ਸਿੰਘ ਜੀ, ਜੋ ਜਿੰਨੇ ਵੀ ਬੁਲਾਰੇ ਨੇ ਦਲ ਪੰਥ ਦੇ ਗੁਰੂ ਕੇ ਪਿਆਰੇ ਲਾਲ, ਸਾਊਂਡ ਵਾਲੀ ਗੱਡੀ ਅੱਗੇ ਲੈ ਕੇ ਸੰਗਤਾਂ ਨੂੰ ਸਾਰੀ ਤਰਤੀਬ ਦੱਸਦੇ ਚੱਲੋ। ਤੇ ਗੱਤਕੇ ਵਾਲੀਆਂ ਫੌਜਾਂ, ਭਾਈ ਬਚਿੱਤਰ ਸਿੰਘ ਜੀ ਗੱਤਕਾ ਅਖਾੜਾ, ਜਥੇਦਾਰ ਕੁਲਦੀਪ ਸਿੰਘ ਜੀ, ਜਥੇਦਾਰ ਗੁਰਜਿੰਦਰ ਸਿੰਘ ਜੀ, ਸਾਰੀਆਂ ਫੌਜਾਂ ਨੂੰ ਨਾਲ ਲੈ ਕੇ ਆਏ ਨੇ। ਤੇ ਸਾਊਂਡ ਵਾਲੀ ਗੱਡੀ ਦੇ ਮਗਰਲੇ ਬੰਨੇ ਜਾਣੋ ਕਿ ਨਿਸ਼ਾਨ ਸਾਹਿਬਾਂ ਦੇ ਅੱਗੇ ਗੱਤਕੇ ਅਖਾੜੇ ਆਏ ਸਿੰਘ ਸਾਰੇ ਹਾਜ਼ਰੀ ਭਰੋ। ਘੋੜਸਵਾਰ ਗੁਰੂ ਕੇ ਪਿਆਰੇ ਸਭ ਤਿਆਰ ਬਰ ਤਿਆਰ ਹੋ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਗਲ ਦੁਆਰ ਕੋ ਛਾਡ ਕੇ।
ਬਾਬਾ ਜੀ ਦੀ ਗੱਡੀ ਦੇ ਨਾਲ ਕੋਈ ਗੱਡੀ ਲਾ ਗਿਆ, HRG 4949।
ਮਨ ਧੀਰਿਆ।
ਜੋ ਡਿਠੈ ਮਨ ਧੀਰੀਐ, ਵੰਜਣ ਦੂਰ। ਜੋ ਵਿਸਰੈ ਨਾ ਜੋ ਸਰਬ ਰਹਿਆ ਭਰਪੂਰ। ਧੰਨ ਗੁਰੂ ਗਰੀਬ ਨਵਾਜ ਜੀ। ਸਤਿਨਾਮ ਸ੍ਰੀ ਵਾਹਿਗੁਰੂ
ਜੀ। ਭਾਈ ਇਕਬਾਲ ਸਿੰਘ ਜੀ ਪਾਲੀ ਕਨਿਆਲੀ ਵਾਲੇ ਮਾਣ ਕਰਕੇ ਗਏ ਬਹੁਤ ਆ ਔਰ ਸੰਗਤਾਂ ਵੱਲੋਂ ਮਾਣ ਆਇਆ, ਸਤਿਕਾਰ ਆ ਰਿਹਾ। ਸਤਿਗੁਰ ਕਿਰਪਾ ਕਰਨਾ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਕਰਨਾ ਹੈ ਚਮਕੌਰ ਸਾਹਿਬ ਦੀ ਧਰਤੀ ਤੇ।
ਇੱਧਰ ਨੂੰ ਹੋ ਜਾਓ ਥੋੜ੍ਹਾ ਜਿਹਾ।
ਸਾਹਿਬਜ਼ਾਦੇ ਨਤਮਸਤਕ ਹੋ ਰਹੇ ਆ। ਸਤਿਗੁਰ ਤੁਹਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ।
ਤਪੱਸਿਆ ਬੈਠ ਆਪ ਨੇ, ਕਰੀ ਤਪੱਸਿਆ ਬੈਠ ਆਪ ਨੇ ਮਾਨ ਸਰੋਵਰ ਤਟ ਤੇ ਜਾ। ਕਰੀ ਤਪੱਸਿਆ ਬੈਠ ਆਪ ਨੇ ਮਾਨ ਸਰੋਵਰ।
ਧਰਤੀ ਦੇ ਸਮੁੰਦਰ ਤੇ ਜਾਚਕ ਵਾਂਗ
ਘੋੜੇ ਆਉਂਦੇ ਨੇ, ਇੱਧਰ ਹੀ ਰਹੋ।
ਜਾਚਕ ਵਾਂਗ ਪੁਕਾਰ ਕਰਾਂ, ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ, ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਤਪੱਸਿਆ ਬੈਠ ਆਪ ਨੇ।